ਮੇਰਾ ਬੱਚਾ ਘਰੇ ਵਾਪਸ ਆ ਜਾਵੇ, ਜੋ ਵੀ ਕੋਈ ਦੇਖੇ ਮੇਰਾ ਬੱਚਾ ਬਸ ਲੌਟਾ ਦੇਵੇ, ਬਸ ਮੈਨੂੰ ਮੇਰਾ ਬੱਚਾ ਮਿਲ ਜਾਵੇ। ਜੋ ਉਹਦੀ ਡਿਮਾਂਡ ਹੋਏਗੀ ਮੈਂ ਪੂਰੀ ਕਰਾਂਗੀ, ਬਸ ਮੇਰਾ ਬੱਚਾ ਵਾਪਸ ਆ ਜਾਵੇ।
ਇਹ ਮੈਂ ਤੇ ਕਹਿ ਰਹੀ ਹਾਂ, ਜੰਨਤ ਨਹੀਂ ਪਤਾ, ਉਹਦੇ ਨਾਨੀ ਉਹਨੂੰ ਬਹੁਤ ਪਿਆਰ ਕਰਦੀ ਬਹੁਤ। ਮੇਰੇ ਬਿਨਾਂ ਤਾਂ ਰਹਿੰਦੀ ਨਹੀਂ। ਮੈਨੂੰ ਕਹਿੰਦੀ, "ਨਾਨੀ, ਤੂੰ ਮਤ ਛੋੜ ਕੇ ਜਾਣਾ ਨਾ, ਜੰਨਤ ਤੂੰ ਸਾਨੂੰ ਛੱਡ ਕੇ ਚਲੀ ਗਈ, ਪਲੀਜ਼ ਆ ਜਾ।"
ਕਿ ਉਹ ਇੱਥੋਂ ਚੱਲ ਕੇ ਪਟਿਆਲੇ ਗਈ ਹੈ, ਪਟਿਆਲੇ ਵਾਲੀ ਬੱਸ ਦੇ ਵਿੱਚ ਬੈਠੀ ਹੈ। ਪੈਸੇਂਜਰ ਦਾ ਨੰਬਰ ਲਿੱਤਾ ਤੇ ਉਹ ਮੇਰੀ ਬੇਟੀ ਉਹਨੂੰ ਕਹਿੰਦੀ ਸੀਗੀ ਕਿ ਮੈਂ ਪਹਿਲੇ ਬਠਿੰਡੇ ਜਾਣਾ ਹੈ, ਫਿਰ ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਜਾ ਕੇ ਉੱਥੇ ਸੇਵਾ ਕਰਾਂਗੀ, ਮੈਂ ਘਰੇ ਵਾਪਸ ਨਹੀਂ ਆਉਣਾ। ਬੱਚੇ ਕਹਿੰਦੇ ਸੀਗੇ ਕਿ ਆਂਟੀ ਇੱਧਰੋਂ ਨਿਕਲ ਕੇ ਗਈ ਹੈ, ਇਹਨੇ ਪਤਾ ਨਹੀਂ ਕਿ ਬਲੂ ਕਲਰ ਦੀ ਸਾੜੀ ਪਾਈ ਹੋਈ ਸੀ। ਉਸ ਤੋਂ ਬਾਅਦ ਮੈਨੂੰ ਥੋੜ੍ਹਾ ਪਤਾ ਲੱਗਿਆ ਕਿ ਇਹਨੇ ਉਹ ਚੇਂਜ ਕਰਕੇ ਨਾਈਟ ਸੂਟ ਪਾ ਲਿਆ ਸੀਗਾ, ਪਰਪਲ ਜੇ, ਡਾਰਕ ਪਰਪਲ ਜੇ ਕਲਰ ਦਾ। ਪਤਾ ਨਹੀਂ ਉਹਦੇ ਦਿਮਾਗ 'ਚ ਸਿਰਫ ਇਹੀ ਗੱਲ ਸੀਗੀ, ਮੈਂ ਇਕੱਲੇ ਰਹਿਣਾ, ਮੈਂ ਆਪਣੇ ਮੰਮਾ ਪਾਪਾ ਨਾਲ ਨਹੀਂ ਰਹਿਣਾ, ਮੈਂ ਇਕੱਲੇ ਰਹਿਣਾ, ਬਸ ਇਹੀ ਪਰੇਸ਼ਾਨੀ ਸੀਗੀ, ਹੋਰ ਕੋਈ ਪਰੇਸ਼ਾਨੀ ਨਹੀਂ।
Ludhiana ਦੇ ਵਿੱਚ ਇੱਕ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕਾਰਨ ਹੈ ਕਿ ਉਸਦੀ ਮਹਿਜ਼ 16 ਸਾਲ ਦੀ ਬੱਚੀ ਜਿਹੜੀ ਹੈ ਉਹ ਗੁੰਮਸ਼ੁਦਾ ਹੋ ਚੁੱਕੀ ਹੈਗੀ ਹੈ। 16 ਸਾਲ ਦੀ ਬੱਚੀ ਜੰਨਤ ਘਰੋਂ ਜਿਹੜੀ ਹੈ ਖੇਡਦੀ ਖੇਡਦੀ ਕਿਤੇ ਜਾਂ ਤਾਂ ਚਲੀ ਗਈ ਹੈ ਜਾਂ ਫਿਰ ਜਿਹੜੀ ਕਿਆਸ ਲਗਾਏ ਜਾ ਰਹੇ ਨੇ ਕਿ ਉਹਨੂੰ ਕੋਈ ਕਿਤੇ ਬਰਗਲਾ ਕੇ ਤਾਂ ਨਹੀਂ ਲੈ ਗਿਆ। ਲੇਕਿਨ ਪਰਿਵਾਰ ਵੱਲੋਂ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਜਿਹੜੀ ਹੈ ਦਰਜ ਕਰਵਾਈ ਗਈ ਹੈ ਔਰ ਮਾਪੇ ਵੀ ਜਿਹੜੇ ਲਗਾਤਾਰ ਉਸ ਆਪਣੀ 16 ਸਾਲ ਦੀ ਬੱਚੀ ਦੀ ਭਾਲ ਕਰ ਰਹੇ ਨੇ। ਬੱਚੇ ਜਿਹੜੇ ਨੇ ਅੱਜ ਕੱਲ੍ਹ ਛੋਟੀ ਛੋਟੀ ਉਮਰੇ ਵੀ ਕਿਤੇ ਨਾ ਕਿਤੇ ਡਿਪਰੈਸ਼ਨ 'ਚ ਜਾਣਾ ਸ਼ੁਰੂ ਹੋ ਗਏ ਨੇ। ਛੋਟੀ ਛੋਟੀ ਉਮਰੇ ਜਿਹੜੇ ਨੇ ਘਰ ਤੋਂ ਦੁਖੀ ਹੋ ਜਾਂਦੇ ਨੇ। ਕੀ ਗੱਲਬਾਤ ਹੋਈ ਹੈ ਜਾਂ ਸੱਚਮੁੱਚ ਜਿਹੜੇ ਹੈ ਗੁੰਮਸ਼ੁਦਾ ਹੋ ਗਈ ਹੈ ਉਹ ਜੰਨਤ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਮੈਮ ਤੁਹਾਡਾ?
ਪ੍ਰਿਯੰਕਾ।
ਪ੍ਰਿਯੰਕਾ, ਤੁਹਾਡੀ ਬੱਚੀ ਦੀ ਉਮਰ ਕਿੰਨੀ ਹੈ ਸਭ ਤੋਂ ਪਹਿਲਾਂ ਦੱਸੋ?
16 ਸਾਲ।
ਚਲੋ ਠੀਕ ਪ੍ਰਿਯੰਕਾ, ਤੁਸੀਂ ਰੋ ਨਾ। ਮੈਂ ਜਾਣਦਾ ਕਿ ਜਿਹਦੀ ਬੱਚੀ ਗੁੰਮ ਹੋ ਜਵੇ ਉਹਦਾ ਵਾਕਈ ਇੱਕ ਆਪਣੇ ਜਿਗਰ ਦਾ ਟੁਕੜਾ ਹੁੰਦਾ ਔਰ ਜਿਸ ਮਾਂ ਨੇ ਆਪਣੀ ਕੁੱਖੋਂ ਧੀ ਜੰਮੀ ਹੋਵੇ ਜਾਂ ਪੁੱਤ ਜੰਮਿਆ ਹੋਵੇ ਉਹਦੇ ਲਈ ਸਭ ਬਰਾਬਰ ਹੈ। ਪ੍ਰਿਯੰਕਾ, ਕਦੋਂ ਪਤਾ ਲੱਗਿਆ ਤੁਹਾਨੂੰ ਕਿ ਤੁਹਾਡੀ ਬੱਚੀ ਜੰਨਤ ਘਰੇ ਨਹੀਂ ਹੈ ਔਰ ਕੀ ਪੂਰੀ ਗੱਲ ਹੋਈ ਸੀ? ਕਦੋਂ ਦਾ ਇਹ ਮਾਮਲਾ ਹੈ?
ਇਹ ਸ਼ਨੀਵਾਰ 28 ਤਰੀਕ ਦਾ ਮਾਮਲਾ ਹੈ, 28 ਜੂਨ 2025 ਦਾ। ਮੈਂ ਐਕਚੁਅਲੀ ਅੰਦਰ ਸੀਗੀ ਤੇ ਇੱਕ ਬਸ ਮੈਨੂੰ ਲੱਗਦਾ 5-10 ਮਿੰਟ ਦੀ ਗੱਲ ਹੋਣੀ ਹੈ ਤੇ 6:30 ਦਾ ਟਾਈਮ ਸੀਗਾ ਤੇ ਇਹ ਬੱਚਿਆਂ ਨਾਲ ਅੰਦਰ ਖੇਡਦੀ ਪਈ ਸੀ। ਇਹਦਾ ਪਤਾ ਹੀ ਨਹੀਂ ਚੱਲਿਆ ਕਦੋਂ ਬਾਹਰ ਨਿਕਲੀ ਹੈ ਤੇ ਉਸ ਤੋਂ ਬਾਅਦ ਨਹੀਂ ਮੈਨੂੰ ਸਮਝ ਆਇਆ, ਨਾ ਘਰੇ ਵਾਪਸ ਆਈ ਤੇ ਇਹਨੂੰ ਲੱਭ ਲੱਭ ਕੇ ਬਸ ਹੋ ਗਈ ਹੋਈ, ਬਸ ਮੇਰਾ ਬੱਚਾ ਵਾਪਸ ਆ ਜਾਏ। ਮੈਂ ਬੜੀ ਪਰੇਸ਼ਾਨ ਹਾਂ।
ਚਲੋ ਪ੍ਰਿਯੰਕਾ, ਤੁਸੀਂ ਰੋਵੋ ਨਾ, ਭਾਵੁਕ ਨਾ ਹੋਵੋ, ਸਮਝ ਸਕਦੇ ਹਾਂ। ਅੱਛਾ, ਸਮਾਂ ਦੱਸ ਸਕਦੇ ਹੋ ਕਿ ਕਿੰਨੇ ਕੁ ਵਜੇ ਦਾ ਸਮਾਂ ਸੀਗਾ, ਕਿਉਂਕਿ ਬੱਚਾ ਸਕੂਲ ਤਾਂ ਜਾਂਦਾ ਹੋਏਗਾ ਨਾ?
6:30। ਨਹੀਂ, ਉਸ ਛੁੱਟੀਆਂ ਚੱਲਦੀਆਂ ਪਈਆਂ ਨੇ ਨਾ ਗਰਮੀ ਦੀਆਂ, ਤੇ 6:30 ਸ਼ਾਮ ਦਾ ਟਾਈਮ ਹੈ।
ਠੀਕ, ਕਿਸ ਤਰ੍ਹਾਂ ਪਤਾ ਚੱਲਿਆ ਕਿ ਤੁਹਾਨੂੰ ਬੱਚੀ ਜਿਹੜੀ ਹੈ, ਤੁਸੀਂ ਭਾਲ ਕੀਤੀ ਹੋਏਗੀ, ਗਲੀ ਮਹੱਲੇ 'ਚ ਕੁਝ ਪੁੱਛਿਆ ਜਾਂ ਕੋਈ ਆਸ-ਪਾਸ ਜਾਂਦੀ ਹੈ ਬੱਚੀ?
ਹਾਂਜੀ, ਮੈਂ ਇੱਕ ਪਾਰਕ ਦੇ ਵਿੱਚ ਪੁੱਛਿਆ ਤੇ ਬੱਚੇ ਕਹਿੰਦੇ ਸੀਗੇ ਕਿ ਆਂਟੀ ਇੱਧਰੋਂ ਨਿਕਲ ਕੇ ਗਈ ਹੈ, ਇਹਨੇ ਪਤਾ ਨਹੀਂ ਕਿ ਬਲੂ ਕਲਰ ਦੀ ਸਾੜੀ ਪਾਈ ਹੋਈ ਸੀ। ਉਸ ਤੋਂ ਬਾਅਦ ਮੈਨੂੰ ਥੋੜ੍ਹਾ ਪਤਾ ਲੱਗਿਆ ਕਿ ਇਹਨੇ ਉਹ ਚੇਂਜ ਕਰਕੇ ਨਾਈਟ ਸੂਟ ਪਾ ਲਿਆ ਸੀਗਾ, ਪਰਪਲ ਜੇ, ਡਾਰਕ ਪਰਪਲ ਜੇ ਕਲਰ ਦਾ।
ਅੱਛਾ, ਜਿਹੜੀ ਬੱਚੀ ਹੈ ਤੁਹਾਡੀ ਜੰਨਤ, ਕਦੀ ਲੱਗਿਆ ਤੁਹਾਨੂੰ ਕੋਈ ਥੋੜੀ ਬਹੁਤ ਪਰੇਸ਼ਾਨ ਸੀਗੀ ਜਾਂ ਕੋਈ ਉਹਨੂੰ ਕੋਈ ਦਿੱਕਤ ਸੀਗੀ? ਕਦੀ ਕੋਈ ਗੱਲ ਸ਼ੇਅਰ ਕੀਤੀ ਤੁਹਾਡੇ ਨਾਲ?
ਪਤਾ ਨਹੀਂ, ਉਹਦੇ ਦਿਮਾਗ 'ਚ ਸਿਰਫ ਇਹੀ ਗੱਲ ਸੀਗੀ, ਮੈਂ ਇਕੱਲੇ ਰਹਿਣਾ, ਮੈਂ ਆਪਣੇ ਮੰਮਾ ਪਾਪਾ ਨਾਲ ਨਹੀਂ ਰਹਿਣਾ, ਮੈਂ ਇਕੱਲੇ ਰਹਿਣਾ, ਬਸ ਇਹੀ ਪਰੇਸ਼ਾਨੀ ਸੀਗੀ, ਹੋਰ ਕੋਈ ਪਰੇਸ਼ਾਨੀ ਨਹੀਂ ਸੀ।
ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਤੁਹਾਡੀ ਬੱਚੀ?
ਪੜ੍ਹਾਈ 'ਚ ਤਾਂ ਬਹੁਤ ਹੀ ਵਧੀਆ ਹੈ, ਬਹੁਤ ਹੀ ਵਧੀਆ, ਮਤਲਬ 10ਵੀਂ 'ਚ ਉਹਦੇ 84% ਮਾਰਕਸ ਆਏ, ਕਿ ਇੰਨੀ ਵਧੀਆ ਬੱਚੀ ਹੈ।
ਯਾਨੀ ਕਿ ਪੜ੍ਹਾਈ ਦੇ ਡਰ ਤੋਂ ਤਾਂ ਬੱਚਾ ਘਰੋਂ ਨਹੀਂ ਗਿਆ?
ਨਹੀਂ, ਪੜ੍ਹਾਈ ਦੇ ਡਰ ਤੋਂ ਨਹੀਂ ਗਈ ਉਹ।
ਤਾਂ ਤੁਸੀਂ ਕੁਝ ਭਾਲ ਕੀਤੀ, ਕੋਈ ਸੁਨੇਹਾ ਜਾਂ ਕੋਈ ਸੂਹ ਲੱਗੀ ਤੁਹਾਨੂੰ ਕਿ ਬੱਚੀ ਹੈ ਕਿੱਥੇ ਹੈ?
ਸਾਨੂੰ ਥੋੜ੍ਹੀ ਜਿਹੀ ਸੂਹ ਲੱਗੀ ਸੀਗੀ ਕਿ ਉਹ ਪਟਿਆਲੇ ਦੀ ਇੱਥੋਂ ਚੱਲ ਕੇ ਪਟਿਆਲੇ ਗਈ ਹੈ, ਪਟਿਆਲੇ ਵਾਲੀ ਬੱਸ ਦੇ ਵਿੱਚ ਬੈਠੀ ਹੈ। ਪਟਿਆਲੇ ਤੋਂ ਫਿਰ ਉਹਨੂੰ ਕਿਸੇ ਨੇ, ਮਤਲਬ ਕਿ ਕੋਈ ਮੰਡੀ ਗੋਬਿੰਦਗੜ੍ਹ ਦੀ ਸੀਗੀ ਕੁੜੀ, ਉਸ ਫੋਨ ਤੋਂ ਉਸ ਮੁੰਡੇ ਨੂੰ ਉਹਨੇ ਫੋਨ ਕੀਤਾ ਅਤੇ ਉਸ ਮੁੰਡੇ ਨੇ ਸਾਨੂੰ ਦੱਸਿਆ ਕਿ ਆਂਟੀ ਮੈਨੂੰ ਇੱਦਾਂ ਇੱਦਾਂ ਫੋਨ ਆਇਆ ਸੀ, ਬਟ ਮੈਂ ਚੱਕ ਨਹੀਂ ਪਾਇਆ, ਮੇਰੀ ਮੰਮਾ ਨੇ ਚੱਕਿਆ। ਅਤੇ ਫਿਰ ਅਸੀਂ ਉਸ ਪੈਸੰਜਰ ਦਾ ਨੰਬਰ ਲਿੱਤਾ ਅਤੇ ਉਹ ਮੇਰੀ ਬੇਟੀ ਉਹਨੂੰ ਕਹਿੰਦੀ ਸੀਗੀ ਕਿ ਮੈਂ ਪਹਿਲੇ ਬਠਿੰਡੇ ਜਾਣਾ, ਫਿਰ ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਜਾ ਕੇ ਉੱਥੇ ਸੇਵਾ ਕਰਾਂਗੀ, ਮੈਂ ਘਰੇ ਵਾਪਸ ਨਹੀਂ ਆਉਣਾ।
ਯਾਨੀ ਕਿ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਇਕੱਲਾ ਰਹਿਣ ਦਾ ਇੱਕ ਕੋਈ ਵਿਚਾਰ।
ਇਕੱਲਾ, ਹਾਂ, ਬਸ ਇਕੱਲੇ ਰਹਿਣ ਦਾ ਉਹਦੇ ਮਨ ਦੇ ਵਿੱਚ ਵਿਚਾਰ ਹੈਗਾ ਕਿ ਮੈਂ ਆਪਣੇ ਪੇਰੈਂਟਸ ਦੇ ਨਾਲ ਨਹੀਂ ਰਹਿਣਾ।
ਅੱਛਾ, ਤੁਸੀਂ ਅੰਮ੍ਰਿਤਸਰ ਸਾਹਿਬ ਦੀ ਗੱਲ ਕੀਤੀ, ਤੁਸੀਂ ਜ਼ਿਆਦਾਤਰ ਲੋਕ ਜਿਹੜੇ ਨੇ ਸ਼ਾਂਤੀ ਲਈ ਬੱਚੇ ਵੀ ਸ਼ਾਇਦ ਹੋ ਸਕਦਾ ਦਿਮਾਗ 'ਚ, ਤੁਸੀਂ ਗੁਰੂ ਘਰ ਜਾ ਕੇ ਪਤਾ ਕੀਤਾ?
ਹਾਂਜੀ, ਅਸੀਂ ਗੋਲਡਨ ਟੈਂਪਲ ਗਏ ਸੀਗੇ ਅਤੇ ਅਸੀਂ ਸਗੋਂ ਸਰਾਵਾਂ ਵਿੱਚ ਵੀ ਦੋ ਤਿੰਨ ਵਾਰ ਦੇਖਿਆ ਅਤੇ ਸਾਰੀ ਜਗ੍ਹਾ 'ਤੇ ਅਸੀਂ ਪਤਾ ਕਰਕੇ ਆਏ ਹਾਂ। ਅਸੀਂ ਅੰਮ੍ਰਿਤਸਰ ਵਿੱਚ ਵੀ ਇਹਦੀ ਰਿਪੋਰਟ ਲਿਖਵਾਈ ਹੋਈ ਹੈ ਥਾਣੇ ਦੇ ਵਿੱਚ ਵੀ ਅਤੇ ਗੁਰੂ ਘਰ ਦੇ ਵਿੱਚ ਵੀ ਇਹਦੀ ਫੋਟੋ ਸਾਰਾ ਕੁਛ ਅਸੀਂ ਕਰਵਾਇਆ ਹੋਇਆ।
ਤੇ ਤੁਹਾਡੀ ਜਦੋਂ ਤੁਸੀਂ ਉਸ ਪੈਸੇਂਜਰ ਨਾਲ ਗੱਲ ਕੀਤੀ, ਉਹ ਲੜਕੀ ਸੀ ਜਾਂ ਲੜਕਾ ਸੀਗਾ ਜਿਹੜਾ?
ਨਹੀਂ, ਲੜਕੀ ਸੀਗੀ। ਉਸ ਲੜਕੀ ਨੇ ਕਿਹਾ ਕਿ ਆਂਟੀ ਤੁਹਾਡੀ ਬੇਟੀ ਇਕੱਲੀ ਸੀਗੀ, ਕੋਈ ਉਹਦੇ ਨਾਲ ਨਹੀਂ ਸੀਗਾ।
ਅੱਛਾ, ਉਹਨਾਂ ਨੇ ਹੀ ਦੱਸਿਆ ਕਿ ਕੀ ਪਾਇਆ ਹੋਇਆ ਸੀ ਕੱਪੜੇ ਉਹਨੇ?
ਹਾਂਜੀ, ਉਹਨਾਂ ਨੇ ਹੀ ਦੱਸਿਆ। ਉਹ ਕਹਿੰਦੀ ਉਹਨੇ ਪਰਪਲ ਕਲਰ ਦਾ ਨਾਈਟ ਸੂਟ ਪਾਇਆ ਸੀ ਬਟਨਾਂ ਵਾਲਾ ਅਤੇ ਕੁੜੀ ਇਕੱਲੀ ਹੈਗੀ ਹੈ ਤੁਹਾਡੀ।
ਅੰਮ੍ਰਿਤਸਰ ਸਾਹਿਬ ਤੁਸੀਂ ਰਿਪੋਰਟ ਦਰਜ ਕਰਾਈ ਹੈ, ਲੁਧਿਆਣੇ ਤੁਸੀਂ ਕਰਵਾਈ ਦਰਜ?
ਹਾਂਜੀ, ਲੁਧਿਆਣੇ ਮਾਡਲ ਟਾਊਨ ਐਕਸਟੈਂਸ਼ਨ ਥਾਣੇ ਦੇ ਵਿੱਚ। ਹਾਂਜੀ।
ਦਰਜ ਹੈ। ਇੱਕ ਹੋਰ ਸਵਾਲ ਜਿਹੜਾ ਦਿਮਾਗ 'ਚ ਆਉਂਦਾ ਪ੍ਰਿਯੰਕਾ, ਕਈ ਵਾਰ ਕੀ ਹੁੰਦਾ ਹੈਗਾ ਕਿ ਫਰੈਂਡ ਸਰਕਲ ਦੇ ਵਿੱਚ ਕੋਈ ਲੜਾਈ ਝਗੜਾ ਹੋ ਜਾਂਦਾ ਹੈ ਨਾ, ਜਾਂ ਕੋਈ ਕਿਸੇ ਨੂੰ ਕੋਈ ਟਾਂਚ ਮਾਰ ਦਿੰਦਾ, ਕੋਈ ਇਦਾਂ ਦੀ ਗੱਲ ਕਹਿ ਦਿੰਦਾ ਜੋ ਬੱਚੇ ਦੇ ਜ਼ਿਹਨ 'ਚ ਬੈਠ ਜਾਂਦੀ ਹੈ।
ਨਹੀਂ, ਕੋਈ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਜੀ, ਕੋਈ ਵੀ ਗੱਲ ਨਹੀਂ ਹੈਗੀ ਇੱਦਾਂ ਦੀ, ਕਿਉਂਕਿ ਮੈਂ ਹਾਂਜੀ, ਕਿਉਂਕਿ ਮੈਂ ਉਹਦਾ ਫਰੈਂਡ ਸਰਕਲ ਬਹੁਤ ਲਿਮਿਟਿਡ ਰੱਖਿਆ ਹੋਇਆ, ਕੋਈ ਜ਼ਿਆਦਾ ਨਹੀਂ ਰੱਖਿਆ ਹੋਇਆ, ਇੱਕ ਦੋ ਕੁੜੀਆਂ ਹੋਣੀਆਂ ਨੇ।
ਤੁਸੀਂ ਉਹਦੇ ਫਰੈਂਡ ਸਰਕਲ ਨੂੰ ਮਿਲੇ ਹੋ?
ਅੱਜ ਉਹਦੇ ਸਕੂਲ 'ਚ ਵੀ ਪਤਾ ਚੱਲ ਚੁੱਕਾ ਹੋਇਆ, ਮੈਡਮ ਦਾ ਫੋਨ ਆਇਆ ਸੀ ਉਹਦੀ 'ਤੇ ਸਾਰਾ ਕੁਛ ਪਤਾ ਲੱਗ ਗਿਆ ਹੋਇਆ। ਕਹਿੰਦੇ ਸੀ ਮੈਂ ਬੱਚਿਆਂ ਕੋਲ ਪੁੱਛਾਂਗੀ ਕਿ ਤੁਹਾਨੂੰ ਕੋਈ ਫੋਨ ਨਹੀਂ ਆਇਆ, ਬਟ ਮੇਰੇ ਬੱਚੇ ਨੇ ਨਹੀਂ ਕੀਤਾ ਉਹਨਾਂ ਨੂੰ ਫੋਨ।
ਤੇ ਜਿਹੜੀ ਉਹਨਾਂ ਦੀਆਂ ਸਹੇਲੀਆਂ ਨੇ, ਜੰਨਤ ਦੀਆਂ ਸਹੇਲੀਆਂ ਨੇ, ਉਹਨਾਂ ਨਾਲ ਗੱਲਬਾਤ ਹੋਈ?
ਹਾਂਜੀ, ਗੱਲਬਾਤ ਹੋਈ ਹੈ, ਕੁਛ ਨਹੀਂ ਪਤਾ ਲੱਗਿਆ।
ਤੇ ਹੁਣ ਤੁਸੀਂ ਕਿਹੜੀਆਂ-ਕਿਹੜੀਆਂ ਥਾਵਾਂ ਤੇ ਸੋਚ ਸਕਦੇ ਹੋ ਰਿਸ਼ਤੇਦਾਰੀ ਤੋਂ ਇਲਾਵਾ ਕਿ ਸਾਡੀ ਬੱਚੀ ਇੱਥੇ ਜਾ ਸਕਦੀ ਹੈ, ਜਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੈਗੇ ਹੋ ਕਿ ਉਹ ਇਕੱਲਾ ਰਹਿਣਾ ਚਾਹੁੰਦੀ ਹੈਗੀ ਹੈ ਬੱਚੀ, ਉਹਦੇ ਦਿਮਾਗ 'ਚ ਜਾਂ ਇਸ ਤਰ੍ਹਾਂ ਦੀ ਕੁਝ ਚੱਲ ਰਹੀ ਹੈ, ਜ਼ਿਹਨੀ ਤੌਰ ਤੇ ਤੁਹਾਡਾ ਬੱਚਾ ਠੀਕ ਹੈ? ਕੋਈ ਮਾਨਸਿਕ ਬਿਮਾਰੀ ਜਾਂ ਕੋਈ ਇਦਾਂ ਦਾ?
ਨਹੀਂ, ਕੋਈ ਮਾਨਸਿਕ ਬਿਮਾਰੀ ਨਹੀਂ ਹੈਗੀ ਬੱਚੇ ਨੂੰ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਹੀਂ ਹੈਗੀ ਮੇਰੇ ਬੱਚੇ ਨੂੰ।
ਨਹੀਂ, ਦੇਖੋ, ਕਈ ਵਾਰ ਆਪਾਂ ਹਰੇਕ ਚੀਜ਼ ਨੂੰ ਪਾਗਲਪਨ ਨਾਲ ਜੋੜ ਕੇ ਨਹੀਂ ਦੇਖ ਸਕਦੇ। ਤੁਸੀਂ ਇਸ ਤਰ੍ਹਾਂ ਨਾ ਸੋਚੋ ਮੇਰਾ ਸਵਾਲ ਪਾਗਲ ਮਾਨ। ਅਸੀਂ ਇੱਥੇ ਹੀ ਇੱਕ ਜਿਹੜੀ ਮੈਂ ਆਪਣੇ ਦਰਸ਼ਕਾਂ ਤੱਕ ਵੀ ਗੱਲ ਕਰਾਂ, ਜਦੋਂ ਕੋਈ ਮਾਨਸਿਕ ਰੋਗ ਜਾਂ ਮਾਨਸਿਕ ਤਣਾਅ ਦੀ ਗੱਲ ਕਰਦਾ ਤਾਂ ਉਹਦਾ ਮਤਲਬ ਪਾਗਲਪਨ ਕਦੀ ਨਹੀਂ ਹੁੰਦਾ। ਡਿਪਰੈਸ਼ਨ ਮੈਨੂੰ ਵੀ ਹੋ ਸਕਦਾ, ਡਿਪਰੈਸ਼ਨ ਕਿਸੇ ਨੂੰ ਵੀ ਹੋ ਸਕਦਾ, ਇੱਕ ਸਵਸਥ ਇਨਸਾਨ ਨੂੰ ਵੀ ਐਂਜ਼ਾਈਟੀ, ਡਿਪਰੈਸ਼ਨ ਹੋ ਸਕਦਾ। ਤੁਸੀਂ ਵੀ ਬੁਰਾ ਨਾ ਮਨਾਣਾ, ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਸੀ ਕਿ ਕਈ ਵਾਰ ਸਾਡੇ ਦਿਮਾਗ ਦੇ ਵਿੱਚ ਇਦਾਂ ਦੀ ਗੱਲ ਬੈਠ ਜਾਂਦੀ ਹੈ, ਮੈਂ ਇਸ ਪਰਪਸ ਲਈ ਪੁੱਛ ਰਿਹਾ।
ਬਸ ਉਹਦੇ ਦਿਮਾਗ 'ਚ ਇਹੀ ਸੀਗਾ ਕਿ ਮੈਂ ਆਪਣੇ ਪੇਰੈਂਟਸ ਦੇ ਨਾਲ ਨਹੀਂ ਰਹਿਣਾ, ਬਸ।
ਉਹਦੇ ਪਿੱਛੇ ਕਾਰਨ ਤਾਂ ਕੋਈ ਹੋਏਗਾ?
ਕੋਈ ਕਾਰਨ ਨਹੀਂ ਸੀਗਾ।
ਹੁਣ ਕੀ ਅਪੀਲ ਕੀ ਹੈਗੀ ਹੈ ਪ੍ਰਿਯੰਕਾ ਤੁਹਾਡੀ?
ਬਸ ਮੇਰੀ ਇਹੀ ਅਪੀਲ ਹੈ, ਮੇਰਾ ਬੱਚਾ ਘਰੇ ਵਾਪਸ ਆ ਜਾਵੇ। ਜੋ ਵੀ ਕੋਈ ਦੇਖੇ, ਮੇਰਾ ਬੱਚਾ ਬਸ ਲੌਟਾ ਦੇਵੇ, ਬਸ ਮੇਰਾ ਬੱਚਾ ਮਿਲ ਜਾਵੇ। ਜੋ ਉਹਦੀ ਡਿਮਾਂਡ ਹੋਏਗੀ ਮੈਂ ਪੂਰੀ ਕਰਾਂਗੀ, ਬਸ ਮੇਰਾ ਬੱਚਾ ਵਾਪਸ ਆ ਜਾਵੇ।
ਡਰ ਲੱਗਦਾ ਕਿਤੇ ਬੱਚਾ ਗਲਤ ਹੱਥਾਂ 'ਚ ਨਾ ਚਲਾ ਜਾਵੇ? ਜਵਾਨ।
ਬਹੁਤ ਡਰ ਲੱਗਦਾ ਮੈਨੂੰ, ਬਹੁਤ ਡਰ ਲੱਗਦਾ ਹੈ। ਮੇਰੇ ਬੱਚੇ ਨੂੰ ਵਾਪਸ ਆ ਜਾ, ਮੇਰੇ ਬੱਚੇ ਨੂੰ ਵਾਪਸ ਆ ਜਾ।
ਇੱਕ ਮਾਂ ਦੀ ਜਿਹੜੀ ਪੁਕਾਰ ਹੈਗੀ ਆ ਜੰਨਤ, ਅਗਰ ਤੁਸੀਂ ਵੀ ਸਾਨੂੰ ਸੁਣ ਰਹੇ ਹੋ, ਸਾਨੂੰ ਦੇਖ ਰਹੇ ਹੋ ਜੰਨਤ, ਤਾਂ ਤੁਹਾਡੇ ਮਾਤਾ ਜੀ ਬੇਹੱਦ ਰੋ ਰਹੇ ਨੇ, ਤੁਹਾਡੇ ਨਾਲ ਬੇਹੱਦ ਪਿਆਰ ਕਰਦੇ ਨੇ। ਪਰਿਵਾਰ ਦਾ ਹਰ ਮੈਂਬਰ, ਹਰ ਸਦੱਸਿਆ ਜਿਹੜਾ ਤੁਹਾਨੂੰ ਬਹੁਤ ਪਿਆਰ ਕਰਦਾ, ਤੁਹਾਨੂੰ ਬਹੁਤ ਚਾਹੁੰਦਾ ਹੈ। ਮਾਤਾ ਜੀ, ਕਦੀ ਇਸ ਤਰ੍ਹਾਂ ਹੋ ਸਕਦਾ ਕਿ ਮਾਂ-ਬਾਪ ਆਪਣੇ ਬੱਚੇ ਨਾਲ ਪਿਆਰ ਨਾ ਕਰਦੇ ਹੋਣ?
ਇਹ ਤੇ ਕਦੀ ਵੀ ਨਹੀਂ ਹੋ ਸਕਦਾ, ਚਾਹੇ 10 ਬੱਚੇ ਹੋਣਗੇ ਉਹਨਾਂ ਨਾਲ ਵੀ ਪਿਆਰ ਕਰੇਗੀ ਮਾਂ, ਚਾਹੇ ਬੱਚੇ ਜੋ ਮਰਜ਼ੀ ਸਮਝਣ, ਮਾਂ ਕਦੀ ਵੇਰਵਾ ਨਹੀਂ ਕਰੇਗੀ, ਨਹੀਂ ਕਰੇ ਨਾ ਕਰ ਸਕਦੀ ਹੈ। ਮਾਂ ਦੀ ਆਤਮਾ ਹੀ ਐਵੇਂ ਦੀ ਹੈ, ਉਹ ਨਹੀਂ ਵੇਰਵਾ ਕਰ ਸਕਦੀ, ਜੋ ਮਰਜ਼ੀ ਹੋ, ਜਿਵੇਂ ਦਾ ਮਰਜ਼ੀ ਬੱਚਾ ਹੈ। ਮੇਰਾ ਬੱਚਾ ਭਾਵੇਂ ਨਹੀਂ ਠੀਕ ਹੈਗਾ, ਮੈਂ ਉਹਨਾਂ ਜ਼ਿਆਦਾ ਸਭ ਨਾਲੋਂ ਜ਼ਿਆਦਾ ਪਿਆਰ ਕਰਨੀ ਹੈ। ਮਾਂ ਵਾ ਨਾ, ਮਾਂ ਕਦੀ ਵੇਰਵਾ ਨਹੀਂ ਕਰੇਗੀ ਕਿਸੇ ਬੱਚੇ ਨਾਲ।
ਬਿਲਕੁਲ, ਅੱਖਾਂ 'ਚ ਆਏ ਹੋਏ ਹੰਝੂ ਸਾਫ਼ ਦੱਸਦੇ ਨੇ ਕਿ ਬੱਚੇ ਨੂੰ ਕਿੰਨਾ ਜ਼ਿਆਦਾ ਭਾਵੁਕ ਤੌਰ ਤੇ ਜਿਹੜਾ ਚਾਹਿਆ ਜਾਂਦਾ ਇਸ ਪਰਿਵਾਰ ਵੱਲੋਂ ਔਰ ਕਿੰਨੇ ਜ਼ਿਆਦਾ ਇਹ ਪਰੇਸ਼ਾਨ ਨੇ। ਤੁਸੀਂ ਵੀ ਇੱਕ ਵਾਰ ਅਪੀਲ ਕਰੋ, ਸ਼ਾਇਦ ਜੰਨਤ ਦੇਖੇ।
ਇਹ ਮੈਂ ਤੇ ਕਹਿ ਰਹੀ ਹਾਂ, ਜੰਨਤ ਨਹੀਂ ਪਤਾ ਉਹਦੀ ਨਾਨੀ ਉਹਨੂੰ ਬਹੁਤ ਪਿਆਰ ਕਰਦੀ ਹੈ ਬਹੁਤ। ਮੇਰੇ ਬਿਨਾਂ ਤਾਂ ਰਹਿੰਦੀ ਨਹੀਂ। ਮੈਨੂੰ ਕਹਿੰਦੀ, ਨਾਨੀ ਤੂੰ ਮਤ ਛੋੜ ਕੇ ਜਾਣਾ ਨਾ, ਜੰਨਤ ਤੂੰ ਸਾਨੂੰ ਛੱਡ ਕੇ ਚਲੀ ਗਈ, ਪਲੀਜ਼ ਆ ਜਾ, ਪਲੀਜ਼, ਮੈਂ ਤੇਰੇ ਹੱਥ ਜੋੜਨੇ, ਤੈਨੂੰ ਪਤਾ ਸੀ ਤੈਨੂੰ ਕੁਛ ਨਹੀਂ ਕਵਾਂਗੇ, ਪਲੀਜ਼ ਕਹਿ ਰਹੀ ਹਾਂ, ਆ ਜਾ ਪਲੀਜ਼ ਜੰਨਤ, ਆ ਜਾ ਤੂੰ ਰੱਜੇ, ਤੈਨੂੰ ਕहीं ਕੁਛ ਨਹੀਂ ਕਹੇਗਾ, ਮੈਂ ਕੁਛ ਨਹੀਂ ਕਹਿ ਦੇਣਾ, ਕਹੇਗਾ ਹੀ ਨਹੀਂ ਕੁਛ, ਪਲੀਜ਼ ਆ ਜਾ ਰੱਜਾ, ਪਲੀਜ਼ ਆ ਜਾ।
ਅਸੀਂ ਕਿੰਨਾ
ਤਾਂ ਜੰਨਤ ਨੂੰ ਅਪੀਲ ਜਿਹੜੀ ਹੈ ਕੀਤੀ ਜਾ ਰਹੀ ਹੈ। ਉਹਨਾਂ ਦੇ ਨਾਨੀ ਸਾਡੇ ਨਾਲ ਮੌਜੂਦ ਸੀਗੇ, ਮਾਤਾ ਜੀ ਸਾਡੇ ਨਾਲ ਮੌਜੂਦ ਹੈ। ਅਸੀਂ ਵੀ ਆਪਣੇ ਵੱਲੋਂ, Ludhiana ਲਾਈਵ ਵੱਲੋਂ ਅਪੀਲ ਕਰਾਂਗੇ, ਜੰਨਤ ਅਗਰ ਤੁਸੀਂ ਦੇਖ ਰਹੇ ਹੋ ਜਾਂ ਕਿਸੇ ਨੂੰ ਵੀ ਜੰਨਤ ਬਾਰੇ ਪਤਾ ਲੱਗਦਾ ਹੈਗਾ, ਤਾਂ ਅਸੀਂ ਆਪਣੀ ਸਕਰੀਨ ਦੇ ਉੱਤੇ ਜੰਨਤ ਦੀ ਫੋਟੋ ਔਰ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਜ਼ਰੂਰ ਸ਼ੇਅਰ ਕਰਾਂਗੇ, ਤਾਂ ਜੋ ਅਗਰ ਕਿਸੇ ਨੂੰ ਵੀ ਇਸ ਬਾਰੇ ਕੋਈ ਵੀ ਜਾਣਕਾਰੀ ਮਿਲੇ ਤਾਂ ਜ਼ਰੂਰ ਜਿਹੜੀ ਆ ਮਦਦ ਕੀਤੀ ਜਾਵੇ, ਪਰਿਵਾਰ ਦੀ ਮਦਦ ਕੀਤੀ ਜਾਵੇ। ਅਗਰ ਜੰਨਤ ਖੁਦ ਦੇਖ ਰਹੇ ਨੇ, ਸੁਣ ਰਹੇ ਨੇ, ਤਾਂ ਬੇਟਾ, ਤੁਹਾਡਾ ਪਰਿਵਾਰ ਤੁਹਾਨੂੰ ਬੇਹੱਦ ਪਸੰਦ ਕਰਦਾ, ਤੁਹਾਡੇ ਨਾਲ ਬੇਹੱਦ ਪਿਆਰ ਕਰਦਾ ਹੈ। ਤੁਸੀਂ ਆਪਣੇ ਘਰੇ ਵਾਪਸ ਪਹੁੰਚੋ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana ਲਾਈਵ।